ਅਮਰੀਕਾ ਦੇ ਵੱਲੋਂ ਜਿੱਥੇ ਭਾਰਤ ਦੇ ਉੱਤੇ ਹੁਣ ਪੰਜਾਹ ਫੀਸਦੀ ਟੈਰਿਫ ਲਗਾਉਣ ਦਾ ਵੱਡਾ ਐਲਾਨ ਕੀਤਾ, ਜਿੱਥੇ ਹੁਣ ਐਲੂਮੀਨੀਅਮ, ਸਟੀਲ ਜਾਂ ਹੋਰਾਂ ਉਤਪਾਦਾਂ ਦੇ ਉੱਤੇ ਹੁਣ ਪੰਜਾਹ ਪ੍ਰਤੀਸ਼ਤ ਟੈਰਿਫ ਲਗਾਇਆ ਜਾਵੇਗਾ ਤੇ ਇਸ ਦੇ ਨਾਲ ਹੀ ਹੁਣ ਭਾਰਤ ਦੇ ਵੱਲੋਂ ਵੀ ਹੁਣ ਠੋਕਵਾਂ ਜਵਾਬ ਅਮਰੀਕਾ ਨੂੰ ਦਿੱਤੇ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਹਾਲਾਂਕਿ ਹੁਣ ਭਾਰਤ ਵੀ ਜਿਹੜਾ ਵਾ ਕਈ ਉਤਪਾਦਾਂ ਤੇ ਕਈ ਸਮਾਨਾਂ ਦੇ ਉੱਤੇ ਟੈਰਿਫ ਲਗਾਉਣ ਦੀ ਰਣਨੀਤੀ ਤੈਅ ਕਰ ਸਕਦਾ ਹੈ। ਇਹ ਚਰਚਾਵਾਂ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਇਹ ਖਬਰਾਂ ਕਾਫੀ ਜ਼ਿਆਦਾ ਹੀ ਚਰਚਾ ਦਾ ਵਿਸ਼ਾ ਬਣ ਗਿਆ ਨੇ, ਜਿੱਥੇ ਹੁਣ ਅਮਰੀਕਾ ਦੇ ਟੈਰਿਫ ਲਗਾਉਣ ਤੋਂ ਬਾਅਦ ਹੁਣ ਭਾਰਤ ਵੀ ਠੋਕਵਾਂ ਜਵਾਬ ਜਾਂ ਫਿਰ ਇੱਕ ਬਦਲਾ ਲੈਣ ਦੀ ਤਿਆਰੀ ਦੇ ਵਿੱਚ ਨਜ਼ਰ ਆ ਰਿਹਾ ਹੈ। ਹਾਲਾਂਕਿ ਭਾਰਤ ਦੇ ਕੋਲੋਂ ਹੋਰ ਕੋਈ ਵੀ ਵਿਕਲਪ ਨਹੀਂ ਹੈ ਇਸ ਟੈਰਿਫ ਲਗਾਉਣ ਤੋਂ ਬਾਅਦ, ਤੇ ਹੁਣ ਦੇਖਣਾ ਹੋਵੇਗਾ ਕਿ ਭਾਰਤ ਦੀ ਕੀ ਕੁਝ ਰਣਨੀਤੀ ਹੈ ਤਾਂ ਪੂਰਾ ਮਾਮਲਾ ਕੀ ਉਹ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ। ਦਰਅਸਲ ਟੈਰਿਫ ਮਾਮਲੇ ਤੋਂ ਬਾਅਦ ਇਹ ਹੁਣ ਭਖਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਹੁਣ ਭਾਰਤ ਵੀ ਇਸ ਦੇ ਜਵਾਬ ਦੇ ਵਿੱਚ ਹੁਣ ਚੋਣਵੇਂ ਅਮਰੀਕਾ ਸਮਾਨ ਤੇ ਟੈਰਿਫ ਲਾਉਣ ਤੇ ਵਿਚਾਰ ਕਰ ਰਿਹਾ ਹੈ। ਸੂਤਰਾਂ ਦੇ ਹਵਾਲੇ ਦੇ ਨਾਲ ਇਹ ਜਾਣਕਾਰੀ ਸਾਹਮਣੇ ਆਈ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਤੇ ਭਾਰਤ ਦਾ ਪਹਿਲਾ ਰਸਮੀ ਪਲਟਵਾਰ ਹੋਵੇਗਾ। ਟਰੰਪ ਨੇ ਇਕੱਤੀ ਜੁਲਾਈ ਨੂੰ ਸਾਰੀਆਂ ਭਾਰਤੀ ਵਸਤਾਂ ਤੇ ਪੱਚੀ ਫੀਸਦੀ ਟੈਰਿਫ ਲਾਇਆ ਸੀ ਤੇ ਫਿਰ ਛੇ ਅਗਸਤ ਨੂੰ ਰੂਸ ਤੋਂ ਤੇਲ ਬਰਾਮਦ ਲੈਣ ਤੋਂ ਬਾਅਦ ਦਰਾਮਦ ਤੋਂ ਬਾਅਦ ਹੁਣ ਪੱਚੀ ਫੀਸਦੀ ਦਾ ਐਕਸਟਰਾ ਟੈਰਿਫ ਲਾ ਦਿੱਤਾ ਹੈ। ਸੂਤਰ ਦੇ ਹਵਾਲੇ ਤੋਂ ਦੱਸਿਆ ਗਿਆ ਕਿ ਵਾਸ਼ਿੰਗਟਨ ਭਾਰਤ ਦੀਆਂ ਚੇਤਾਵਨੀਆਂ ਜਿਹੜੀਆਂ ਸੀ ਉਹ ਭਾਰਤ ਦੀਆਂ ਚਿੰਤਾਵਾਂ ਨੂੰ ਗੱਲਬਾਤ ਨਾਲ ਸੁਲਝਾਉਣ ਦੀ ਤਿਆਰ ਨਹੀਂ ਹੈ, ਜਿਸ ਨਾਲ ਭਾਰਤ ਕੋਲ ਪਲਟਵਾਰ ਤੋਂ ਇਲਾਵਾ ਕੋਈ ਹੋਰ ਬਦਲਾ ਨਹੀਂ ਲਿੱਤਾ ਜਾ ਸਕਦਾ, ਕੋਈ ਬਦਲੇ ਦੀ ਰਣਨੀਤੀ ਨਹੀਂ ਹੈ। ਇਸ ਪਲਟਵਾਰ ਦੀ ਸ਼ੁਰੂਆਤ ਅਮਰੀਕੀ ਵਸਤਾਂ ਤੇ ਇੱਕ ਸੈੱਟ ਤੇ ਅਜਿਹੇ ਟੈਰਿਫ ਨਾਲ ਹੋ ਸਕਦੀ ਹੈ ਜੋ ਅਮਰੀਕੀ ਡਿਊਟੀ ਨਾਲ ਹੋਏ ਨੁਕਸਾਨ ਤੇ ਉਤਪਾਦਨ 'ਚ ਹੋਵੇ। ਤਾਂ ਇਸੇ ਤਰੀਕੇ ਦੇ ਨਾਲ ਅਧਿਕਾਰੀਆਂ ਨੇ ਦੱਸਿਆ ਕਿ ਅਮਰੀਕਾ ਇੱਕ ਪਾਸੇ ਦੋ ਪੱਖੀ ਵਪਾਰ ਸਮਝੌਤੇ ਤੇ ਗੱਲਬਾਤ ਕਰ ਰਿਹਾ ਹੈ ਤਾਂ ਦੂਜੇ ਪਾਸੇ ਭਾਰਤ ਦੇ ਆਰਥਿਕ ਹਿੱਤਾਂ ਖਿਲਾਫ ਅਣਉਚਿਤ ਕਦਮ ਉਠਾ ਰਿਹਾ ਤੇ ਭਾਰਤ ਨੂੰ ਅਮਰੀਕਾ ਦੀ ਜਿਹੜੀ ਇਹ ਕਾਰਵਾਈ ਆ ਉਸ ਦਾ ਜਵਾਬ ਦੇਣ ਦੇ ਲਈ ਹੁਣ ਐਕਸ਼ਨ ਲੈਣ ਪੈਣਗੇ। ਤਾਂ ਇਸੇ ਤਰ੍ਹਾਂ ਨਾਲ ਹੁਣ ਭਾਰਤ ਨੂੰ ਅਮਰੀਕਾ ਪੰਤਾਲੀ ਅਰਬ ਡਾਲਰ ਤੋਂ ਜ਼ਿਆਦਾ ਦਾ ਮਾਲ ਜਿਹੜਾ ਬਰਾਮਦ ਕਰਦਾ ਹੈ। ਉੱਥੇ ਹੀ ਹਾਲੀਆ ਟੈਰਿਫ ਤੋਂ ਬਾਅਦ ਪਹਿਲਾਂ ਭਾਰਤ ਦੀ ਅਮਰੀਕਾ ਤੋਂ ਦਰਾਮਦ ਜਿਹੜੀ ਸੀ ਛਿਆਸੀ ਅਰਬ ਡਾਲਰ ਦੀ ਸੀ। ਜੇਕਰ ਭਾਰਤ ਟੈਰਿਫ ਤੇ ਮਾਮਲੇ ਦੇ ਵਿੱਚ ਜਵਾਬੀ ਕਾਰਵਾਈ ਕਰਦਾ ਤੇ ਵਪਾਰ ਵਾਟਾ ਜਿਹੜਾ ਵਾ ਉਹ ਘਟ ਸਕਦਾ ਹੈ, ਯਾਨੀ ਕਿ ਇਹ ਵੱਧ ਵੀ ਸਕਦਾ ਹੈ, ਇਹ ਅਸਰਦਾਰ ਹੋ ਸਕਦਾ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਤੇ ਰਾਸ਼ਟਰਪਤੀ ਟਰੰਪ ਅਤੇ ਪ੍ਰਧਾਨ ਮੰਤਰੀ ਨਰਿੰਦਰ MODI ਨੇ ਦੋ ਪੱਖੀ ਵਪਾਰ ਨੂੰ ਪੰਜ ਸੌ ਅਰਬ ਡਾਲਰ ਤੱਕ ਵਧਾਉਣ ਅਤੇ ਵਿਆਪਕ ਗੱਲਬਾਤ ਸ਼ੁਰੂ ਕਰਨ ਦਾ ਵਾਅਦਾ ਕੀਤਾ ਸੀ, ਪਰ ਅਮਰੀਕਾ ਭਾਰਤ ਦੇ ਖੇਤੀਬਾੜੀ ਅਤੇ ਸੰਵੇਦਨਸ਼ੀਲ ਖੇਤਰਾਂ 'ਚ ਜ਼ਿਆਦਾ ਪਹੁੰਚਾ ਪਹੁੰਚ ਕਰਦਾ, ਤਾਂ ਅਮਰੀਕਾ ਮੰਗ ਨੂੰ ਭਾਰਤ ਨੇ ਠੁਕਰਾ ਦਿੱਤਾ, ਜਿਸ ਤੋਂ ਬਾਅਦ ਗੱਲਬਾਤ ਠੱਪ ਹੋ ਗਈ ਹੈ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਜਿੱਥੇ ਹੁਣ ਅਮਰੀਕਾ ਸਰਕਾਰ ਨੇ ਭਾਰਤ ਉੱਤੇ ਪੰਜਾਹ ਫੀਸਦੀ ਟੈਰਿਫ ਲਗਾਇਆ, ਤਾਂ ਇਸ ਟੈਰਿਫ ਤੋਂ ਬਾਅਦ ਹੁਣ ਭਾਰਤ ਜੋ ਹੈ ਆਪਣੀਆਂ ਰਣਨੀਤੀਆਂ ਤੈਅ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਭਾਰਤ ਦੇ ਵੱਲੋਂ ਜੋ ਹੈ ਹੁਣ ਅਮਰੀਕਾ ਦੇ ਉੱਤੇ ਟੈਰਿਫ ਲਗਾਉਣ ਦੀ ਰਣਨੀਤੀ ਤੈਅ ਕੀਤੀ ਜਾ ਰਹੀ ਹੈ, ਤਾਂ ਹੋ ਸਕਦਾ ਹੈ ਕਿ ਭਾਰਤ ਅਮਰੀਕਾ ਦੇ ਉੱਤੇ ਪਲਟਵਾਰ ਕਰੇ। ਤਾਂ ਇਸ ਤੋਂ ਬਾਅਦ ਹੁਣ ਭਾਰਤ ਕੋਲ ਕੋਈ ਹੋਰ ਵੀ ਆਪਸ਼ਨ ਨਹੀਂ ਬਚਦਾ ਇਹ ਬਦਲਾ ਲੈਣ ਲਈ। ਤਾਂ ਹੁਣ ਜਿਹੜਾ ਭਾਰਤ ਹੈ, ਉਹ ਟੈਰਿਫ ਲਗਾ ਸਕਦਾ ਹੈ ਅਮਰੀਕਾ ਤੇ, ਤੇ ਦੋਹਾਂ ਦੇਸ਼ਾਂ ਦੇ ਵਿੱਚ ਤਲਖੀ ਵਾਲਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਕੀ ਕੁਝ ਮਾਮਲੇ ਦੇ ਵਿੱਚ ਨਿਕਲ ਕੇ ਆਉਂਦਾ, ਦੇਖਣਾ ਜ਼ਰੂਰੀ ਹੈ। ਫਿਲਹਾਲ ਦੱਸ ਦਈਏ ਕਿ ਅਮਰੀਕਾ ਤੇ ਭਾਰਤ ਦੋਵੇਂ ਦੇਸ਼ ਹੁਣ ਟੈਰਿਫ ਮਾਮਲੇ ਦੇ ਵਿੱਚ ਆਮੋ ਸਾਹਮਣੇ ਦਿਖਾਈ ਦੇ ਰਹੇ ਨੇ।